ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ, 15-20 ਤੋਂ ਬੜੀ ਮੁਸ਼ਕਲ ਹੋਈ ਆ ਹੜ੍ਹਾਂ ਦਾ ਕਰਕੇ। ਇਹ ਸਾਡੇ ਭਾਣਜੇ ਅਵਤਾਰ ਸਿੰਘ ਜੀ ਗਾਖਲ, ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਆਪਾਂ ਸੇਵਾ ਕਰਨੀ ਚਾਹੁੰਦੇ ਆ। ਅਸੀਂ ਪਹਿਲੋਂ ਤੋਂ ਉੱਥੇ ਖਾਲਸਾ ਏਡ ਵਾਲਿਆਂ ਕੋਲ ਗਏ ਸੁਲਤਾਨਪੁਰ, ਉਹਨਾਂ ਨੂੰ ਪੁੱਛਿਆ ਵੀ ਕਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਜ਼ਿਆਦਾ ਪੈਂਦੀ ਅੱਜ ਕੱਲ੍ਹ। ਉਹ ਕਹਿੰਦੇ ਵੀ ਸਾਨੂੰ ਜ਼ਿਆਦਾ ਇੱਦਾਂ 100 ਗੱਦਾ ਦੇ ਕੇ ਆਏ ਸੀਗੇ, 100 ਮੱਛਰਦਾਨੀ, 62 ਤਰਪਾਲਾਂ ਸੀਗੀਆਂ, ਕੁਛ ਪਾਣੀ ਦੇ ਕੇਸ ਸੀਗੇ, ਉੱਥੇ ਪਹੁੰਚਾ ਕੇ ਆਏ ਆ। ਇਸੇ ਤਰ੍ਹਾਂ ਕੱਲ੍ਹ ਅਸੀਂ ਖੀਰਾਂ ਵਾਲੀ ਗਏ, ਉੱਥੇ ਕੁਛ ਗਰੀਬ ਪਰਿਵਾਰ ਸੀ, 25-30 ਪਰਿਵਾਰਾਂ ਨੂੰ ਤਰਪਾਲਾਂ, ਰਾਸ਼ਨ ਪਾਣੀ ਸਾਰਾ ਉੱਥੇ ਮੁਹੱਈਆ ਕਰਾ ਕੇ ਆਏ ਆ। ਤੇ ਇਸੇ ਤਰ੍ਹਾਂ ਇਹ ਕਹਿੰਦੇ ਵੀ ਆਪਾਂ ਆਪਣੇ ਪਿੰਡ 'ਚ ਕਿਉਂ ਨਾ ਹੋ ਸਕੇ, ਵੀ ਆਪਣੇ ਬੰਦੇ ਬਹੁਤ ਗਰੀਬ ਆ, ਮੀਂਹ ਪੈਣ ਡਿਆ, ਨਰੇਗਾ ਬੰਦ ਹੋਈ ਆ, ਸਰਕਾਰ ਤੋਂ ਪੈਸਾ ਨਹੀਂ ਆ ਰਿਹਾ। ਇਸ ਕਰਕੇ ਵੀ ਇਹਨਾਂ ਨੇ ਕਿਹਾ ਵੀ ਆਪਾਂ ਜਿਹੜੀ ਸੇਵਾ ਜਿਹੜੀ ਇਹ ਜ਼ਰੂਰ ਕਰਨੀ ਆ। ਤੇ ਸਾਰਾ ਸਹਿਯੋਗ ਇਹਨਾਂ ਦਾ, ਭਾਣਜੀ ਤੇ ਆਪਣੇ ਅਵਤਾਰ ਸਿੰਘ ਜੀ।
ਇਹ ਸਾਰਾ ਸਰਪੰਚ ਸਾਹਿਬ ਦਾ ਯੋਗਦਾਨ ਹੈ ਜੀ। ਸਰਪੰਚ ਸਾਹਿਬ ਨੇ ਮੈਸੇਜ ਲਾਇਆ ਤੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਸੋ ਇਹ ਤਿਲ ਫੁੱਲ ਹੈ ਸਾਡੇ ਵੱਲੋਂ, ਕੁਝ ਵੀ ਨਹੀਂ ਹੈਗਾ। ਤੁਹਾਡਾ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ।
ਇਹ ਕਿੰਨੇ ਸਰ ਪਰਿਵਾਰਾਂ ਨੂੰ ਦਿੱਤਾ ਗਿਆ?
ਇਹ 100 ਪਰਿਵਾਰ ਦਾ ਸੀ ਅੱਜ।
ਇਹ ਕੀ ਕੀ ਰਾਸ਼ਨ ਦੇ ਵਿੱਚ?
ਇਹਦੇ ਵਿੱਚ ਹੈਗਾ ਆ ਸਰੋਂ ਦਾ ਤੇਲ ਆ, ਦਾਲਾਂ ਆ ਤੇ ਆਪਣੇ ਆਟਾ 5 ਕਿਲੋ ਆ ਤੇ ਸਾਬਣ ਆ, ਚਾਹ ਪੱਤੀ ਆ, ਖੰਡ ਆ, ਮਤਲਬ ਸੱਤ ਅੱਠ ਆਈਟਮਾਂ ਜਿਹੜੀਆਂ ਇਹਦੇ ਵਿੱਚ ਅਸੀਂ ਦਿੱਤੀਆਂ ਇਹਨਾਂ ਨੂੰ। ਹਾਂਜੀ, ਹਾਂ।
ਕੋਈ ਮੋਟਿਵ ਇੱਕੋ ਹੀ ਹੈ ਜੀ, ਮੋਟਿਵ ਹੈਗਾ ਇਨਸਾਨੀਅਤ, ਕਿਉਂਕਿ ਇਨਸਾਨੀਅਤ ਜਦੋਂ ਆਵਾਜ਼ ਦਿੰਦੀ ਆ, ਆਵਾਮ ਦੀ ਆਵਾਜ਼ ਸੀਗੀ ਕਿ ਹੜ੍ਹ ਪੀੜਤਾਂ ਦੀ ਜਿਹੜੀ ਸਹਿਯੋਗ ਕੀਤਾ ਜਾਵੇ। ਸੋ ਸਾਡਾ ਇਹ ਤਿਲ ਫੁੱਲ ਦਾ ਉਪਰਾਲਾ ਹੈਗਾ। ਜਿਹੜੀ ਲੋੜੀਂਦਾ ਹਰ ਰੋਜ਼ ਘਰ 'ਚ ਵਰਤੋਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਲੈ ਕੇ ਅਸੀਂ ਪਹੁੰਚੇ ਹਾਂ ਤੇ ਮੈਨੂੰ ਲੱਗਦਾ 100 ਕੁ ਪਰਿਵਾਰ ਨੂੰ ਸਰਵ ਕੀਤਾ ਗਿਆ। ਇਸ ਟਾਈਮ Nathu Chahal ਪਿੰਡ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਮੌਜੂਦ ਹਾਂ ਤੇ ਸਾਰੀ ਜ਼ਿੰਮੇਵਾਰੀ ਜਿਹੜੀ ਇੰਦਰਜੀਤ ਸਿੰਘ ਸਾਬਕਾ ਸਰਪੰਚ ਤੇ ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਪਰਮਾਨੈਂਟ ਸਰਪੰਚ ਤੁਹਾਡੇ ਪਿੰਡ ਦੇ ਹੋਣਗੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਵਿਹੜੇ 'ਚ ਪਹੁੰਚੇ ਹਾਂ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ, ਫਿਰ ਜਿਹੜੇ ਨਗਰ ਖੇੜੇ ਦੇ ਬੰਦੇ ਸਾਡੇ ਕੋਲ ਆ ਕੇ ਰਾਸ਼ਨ ਲੈ ਕੇ ਗਏ ਉਹਨਾਂ ਦਾ ਧੰਨਵਾਦ ਤੇ ਫਿਰ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਅੱਗੇ ਵੀ ਤੁਹਾਡੇ ਕਾਰਜ ਚੱਲਦੇ ਇੱਦਾਂ ਦੇ?
ਹਾਂਜੀ ਹਾਂਜੀ ਸਰ, ਅਸੀਂ ਸੰਪਰਕ 'ਚ ਰਹਿੰਦੇ ਹਾਂ ਤੇ ਬੇਸਿਕਲੀ ਇਹ ਨਹੀਂ ਹੁੰਦਾ ਕਿ ਕੋਈ ਆਰਗੇਨਾਈਜੇਸ਼ਨ ਬਣਾ ਕੇ ਹੀ ਸੇਵਾ ਕੀਤੀ ਜਾਂਦੀ ਹੈ। ਕਈ ਵਾਰੀ ਬੈਕ ਕੈਮਰਾ, ਜਿੱਦਾਂ ਬੈਕ ਕੈਮਰਾ ਸੀਨਸ ਹੁੰਦੇ ਨਾ, ਉਸ ਤਰੀਕੇ ਨਾਲ ਪਿੱਛੇ ਕੈਮਰੇ ਤੇ ਰਹਿ ਕੇ ਵੀ ਸੇਵਾ ਕੀਤੀ ਜਾਂਦੀ ਹੈ। ਤੁਸੀਂ ਉਪਰਾਲਾ ਕੀਤਾ, ਤੁਸੀਂ ਬੇਨਤੀ ਕੀਤੀ ਤਾਂ ਆਪਾਂ ਕੈਮਰੇ ਤੇ ਗੱਲਬਾਤ ਕਰ ਰਹੇ ਨੇ, ਤਾਂ ਇਹ ਅਸੀਂ ਕੈਮਰਾਗ੍ਰਾਫੀ ਤੋਂ ਥੋੜਾ ਜਿਹਾ ਦੂਰ ਰਹਿੰਦੇ ਹਾਂ ਜੀ।
ਕੀ ਮੈਸੇਜ ਹੈਗਾ ਤੁਹਾਡਾ?
ਮੈਸੇਜ ਕੋਈ ਨਹੀਂ, ਮੈਸੇਜ ਤੇ ਜਿਹੜੇ ਦੇਖ ਰਹੇ ਉਹਨਾਂ ਵੱਲੋਂ ਸਾਨੂੰ ਮੈਸੇਜ ਆਉਂਦੇ ਨੇ ਹਮੇਸ਼ਾ, ਸੋ ਸਾਡੇ ਨਾਲੋਂ ਜ਼ਿਆਦਾ ਸੂਝਵਾਨ ਨੇ। ਮੈਸੇਜ ਕੋਈ ਨਹੀਂ, ਮੈਸੇਜ ਇਨਸਾਨੀਅਤ ਦੀ ਇਹ ਸੇਵਾ ਆ ਜਿਹਦੇ ਵਿੱਚ ਤਿਲ ਫੁੱਲ ਸਾਡੇ ਵੱਲੋਂ ਉਪਰਾਲਾ ਹੈ।
ਮੈਂ ਕਿਹਾ ਜੀ, NRI ਵੀਰਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਸ ਬੱਚੀ ਦਾ ਵੀ ਬੜਾ ਧੰਨਵਾਦ ਜਿਹੜੀ ਮੋਹਰੇ ਹੋ ਕੇ ਉਪਰਾਲਾ ਕਰਦੀ ਆ। ਇੰਦਰਜੀਤ ਸਿੰਘ ਦੀ ਆਪਣੀ ਭਾਣਜੀ ਆ ਇਹ। ਤੇ ਚਲੋ ਜਿਹੜੇ ਆਪਣੇ ਇਹ ਸਾਡੇ ਨਾਲ ਜੁੜੇ ਆ, ਆਪਣੇ ਨਗਰ ਨਾਲ ਜੁੜੇ ਆ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਅਗਾਂਹ ਤੋਂ ਵੀ ਇਦਾਂ ਦੇ ਕੰਮ ਕਰਦੇ ਰਹਿਣ, ਜਿੱਥੇ ਲੋੜਾਂ ਪੈਂਦੀਆਂ ਉੱਥੇ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ।